ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਜੋ ਇੱਕ ਛੋਟਾ ਜਿਹਾ ਉਪਾਅ ਸਾਂਝਾ ਕਰਨ ਲੱਗੇ ਹਾਂ, ਉਹ ਹੈ ਨਮਕ ਦਾ ਉਪਾਅ, ਜੋ ਕਦੇ ਵੀ ਫੇਲ ਨਹੀਂ ਹੋਇਆ। ਇਸ ਦੇ ਨਾਲ ਕਾਫੀ ਫਾਇਦਾ ਹੁੰਦਾ ਹੈ। ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਨਾਲ ਸਾਡੇ ਘਰ ਦੇ ਵਿੱਚ ਜੋ ਪੈਸਿਆਂ ਦੇ ਰਿਲੇਟਡ ਜੋ ਵੀ ਮੁਸ਼ਕਲ ਹੁੰਦੀ ਹੈ, ਪਰੇਸ਼ਾਨੀ ਹੁੰਦੀ ਹੈ ਪੈਸੇ ਨੂੰ ਲੈ ਕੇ, ਉਹ ਤਾਂ ਦੂਰ ਹੁੰਦੀ ਹੀ ਹੁੰਦੀ ਹੈ। ਤੇ ਇਸ ਦੇ ਨਾਲ ਸੰਗਤ ਜੀ, ਜੋ ਸਾਡੇ ਰਿਲੇਸ਼ਨ ਦੇ ਵਿੱਚ ਵਿਆਹ ਤੋਂ ਬਾਅਦ ਦੇ ਵਿੱਚ ਸੰਗਤ ਜੀ ਘਰ ਦੇ ਵਿੱਚ ਹਸਬੈਂਡ ਵਾਈਫ ਦੇ ਵਿੱਚ ਬਹੁਤ ਮੁਸ਼ਕਲਾਂ ਆਉਂਦੀਆਂ ਨੇ, ਪ੍ਰੋਬਲਮ ਆਉਂਦੀਆਂ ਨੇ, ਜਿਸ ਕਰਕੇ ਘਰ ਦੇ ਵਿੱਚ ਸਾਰਾ ਪਰਿਵਾਰ ਚਿੜਚਿੜਾ ਦੁਖੀ ਰਹਿੰਦਾ ਹੈ, ਜਾਂ ਜਾਂ ਜਿਨ੍ਹਾਂ ਦਾ ਕਹਿਣਾ ਹੁੰਦਾ ਹੈ ਕਿ ਸਾਡੀ ਲਾਈਫ ਪਾਰਟਨਰ ਸਾਡੀ ਕੇਅਰ ਨਹੀਂ ਕਰਦੇ, ਸਾਡਾ ਧਿਆਨ ਨਹੀਂ ਰੱਖਦੇ, ਸਾਡੇ ਕਹਿਣੇ ਤੋਂ ਬਾਹਰ ਨੇ। ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਸੰਗਤ ਜੀ ਰਿਲੇਸ਼ਨ ਦੇ ਵਿੱਚ ਜੇਕਰ ਆਉਂਦੀ ਹੈ ਤਾਂ ਜੋ ਇਹ ਨਮਕ ਦਾ ਉਪਾਅ, ਇਸ ਦੇ ਨਾਲ ਉਹ ਤੁਹਾਡੀਆਂ ਸਾਰੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਦੂਰ ਹੋ ਜਾਣਗੀਆਂ। ਤੇ ਸਭ ਤੋਂ ਵੱਡੀ ਖਾਸ ਗੱਲ ਸਾਧ ਸੰਗਤ ਜੀ, ਇਸ ਉਪਾਅ ਨੂੰ ਮਾਂ-ਬਾਪ ਅਤੇ ਬੱਚਿਆਂ ਦੇ ਲਈ ਤੇ ਬੱਚੇ ਆਪਣੇ ਮਾਤਾ-ਪਿਤਾ ਦੇ ਲਈ ਵੀ ਕਰ ਸਕਦੇ ਹਨ। ਤੇ ਜਾਂ ਫਿਰ ਸੰਗਤ ਜੀ, ਜਿਹੜੇ ਭੈਣ ਭਰਾ ਆਪਣੀ ਮਰਜ਼ੀ ਦੇ ਅਨੁਸਾਰ ਵਿਆਹ ਕਰਨਾ ਚਾਹੁੰਦੇ ਨੇ ਤੇ ਉਹਨਾਂ ਦੀ ਜੋ ਫੈਮਿਲੀ ਹੈ ਉਹਨਾਂ ਦੇ ਨਾਲ ਨਹੀਂ ਖੜਦੀ, ਕਹਿਣ ਦਾ ਭਾਵ ਕਿ ਫੈਮਿਲੀ 'ਚ ਜੋ ਨਹੀਂ ਮੰਨਦਾ ਉਹਨਾਂ ਦੇ ਵਿਆਹ ਦੇ ਵਿੱਚ, ਲਵ ਮੈਰਿਜ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ, ਉਹ ਵੀ ਇਹ ਉਪਾਅ ਨੂੰ ਕਰ ਸਕਦੇ ਹਨ। ਇਸ ਤੋਂ ਇਲਾਵਾ ਤੁਹਾਡੇ ਕਾਰੋਬਾਰ ਦੇ ਵਿੱਚ ਕੋਈ ਦਿੱਕਤ ਹੈ, ਤੁਹਾਡੀ ਜੌਬ ਦੇ ਵਿੱਚ ਦਿੱਕਤ ਹੈ, ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਮੁਸ਼ਕਲ ਆਉਂਦੀ ਹੈ, ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਕਰਨਾ ਕਿਵੇਂ ਹੈ, ਕਦੋਂ ਕਰਨਾ ਹੈ, ਕਿਸ ਵਿਧੀ ਦੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਤੇ ਸੰਗਤ ਜੀ, ਇਸ ਉਪਾਅ ਨੂੰ ਕਰਕੇ ਬਹੁਤ ਵੱਡੇ ਵੱਡੇ ਲੋਕਾਂ ਨੇ ਸਫਲਤਾ ਪ੍ਰਾਪਤ ਕੀਤੀ ਹੈ। ਇਸ ਉਪਾਅ ਨੂੰ ਸਾਧ ਸੰਗਤ ਜੀ ਇੱਕ ਵੀਰ ਇੱਕ ਵੀਰ ਨੇ ਕੀਤਾ ਸੀ ਕਿ ਜੋ ਉਹਨੇ ਕੰਮ ਸੋਚਿਆ ਵੀ ਨਹੀਂ ਸੀ, ਉਹ ਵੀ ਉਸਦਾ ਕੰਮ ਹੋ ਗਿਆ ਸੀ। ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਲਗਾਤਾਰ ਤਿੰਨ ਦਿਨ ਕਰਨਾ ਹੈ। ਹੋ ਸਕਦਾ ਹੈ ਪਰ ਜਦੋਂ ਤੁਸੀਂ ਸ਼ੁਰੂ ਕਰੋ, ਮੰਨ ਲਓ ਕਿ ਤੁਸੀਂ ਸੋਮਵਾਰ ਨੂੰ ਸ਼ੁਰੂ ਕੀਤਾ ਹੈ ਤੇ ਸੋਮਵਾਰ, ਮੰਗਲਵਾਰ ਤੇ ਬੁੱਧਵਾਰ ਤਿੰਨ ਦਿਨ ਲਗਾਤਾਰ ਕਰਨਾ ਹੈ, ਨਾਗਾ ਨਹੀਂ ਪਾਉਣਾ। ਤੇ ਇਸ ਉਪਾਅ ਨੂੰ ਸੰਗਤ ਜੀ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਕਰਨਾ ਹੈ। ਤਿੰਨ ਦਿਨ ਲਗਾਤਾਰ ਕਰਨਾ ਬਿਨਾਂ ਨਾਗੇ ਤੇ ਰਾਤ ਨੂੰ ਸੌਣ ਤੋਂ ਪਹਿਲਾਂ ਕਰਨਾ ਹੈ। ਇਸ ਉਪਾਅ ਨੂੰ ਕਿਵੇਂ ਕਰਨਾ ਹੈ, ਉਸ ਨੂੰ ਕਰਨ ਦੇ ਲਈ ਸਾਨੂੰ ਸਾਨੂੰ ਚਾਹੀਦਾ ਹੈ ਇੱਕ ਸ਼ੂ। ਜੇਕਰ ਅਸੀਂ ਵਿਸ਼ ਨੂੰ ਪੂਰੀ ਕਰਨ ਦੇ ਲਈ ਉਪਾਅ ਕਰ ਰਹੇ ਹਾਂ, ਸਾਨੂੰ ਆਪਣਾ ਸ਼ੂ ਚਾਹੀਦਾ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਕਿਸੇ ਫੈਮਿਲੀ ਮੈਂਬਰ ਦੇ ਲਈ ਕਰ ਰਹੇ ਹੋ, ਉਸ ਦਾ ਸ਼ੂ ਹੋਵੇਗਾ। ਤੇ ਜੇਕਰ ਮਾਵਾਂ ਆਪਣੇ ਬੱਚਿਆਂ ਦੇ ਲਈ ਇਹ ਉਪਾਅ ਕਰ ਰਹੀਆਂ ਹਨ ਤੇ ਉਹਨਾਂ ਬੱਚਿਆਂ ਦਾ ਸ਼ੂ ਲੈਣਗੀਆਂ। ਜੇ ਕਹਿਣ ਦਾ ਭਾਵ ਕਿ ਇਹ ਜਿਸ ਦੇ ਲਈ ਤੁਸੀਂ ਉਪਾਅ ਕਰ ਰਹੇ ਹੋ ਉਸ ਦਾ ਹੀ ਸ਼ੂ ਹੋਣਾ ਚਾਹੀਦਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਤੁਸੀਂ ਚੌਂਕੜੀ ਮਾਰ ਕੇ ਨੀਚੇ ਬੈਠ ਜਾਣਾ ਹੈ ਤੇ ਸੱਜੇ ਹੱਥ ਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਇੱਕ ਚਮਚ ਨਮਕ ਲੈ ਲੈਣਾ ਹੈ ਤੇ ਨਮਕ ਦੇ ਵਿੱਚ ਜਿੰਨੀ ਐਨਰਜੀ ਹੁੰਦੀ ਹੈ ਉਹ ਆਪਾਂ ਸਾਰੇ ਜਾਣਦੇ ਹਾਂ। ਤੇ ਤੁਸੀਂ ਆਪਣੇ ਸੱਜੇ ਹੱਥ ਦੀ ਤਲੀ ਦੇ ਉੱਪਰ ਨਮਕ ਪਾਇਆ ਤੇ ਸੰਗਤ ਜੀ, ਨਮਕ ਨੂੰ ਤੁਸੀਂ ਦੇਖਦੇ ਹੋਏ ਇਹ ਬੋਲਣਾ ਹੈ, ਉਹ ਨਮਕ ਦੀ ਐਨਰਜੀ ਕਿਸੇ ਵੀ ਲੈਂਗੁਏਜ ਦੇ ਵਿੱਚ ਬੋਲ ਸਕਦੇ ਹੋ, ਹਿੰਦੀ ਵਿੱਚ, ਪੰਜਾਬੀ ਵਿੱਚ, ਇੰਗਲਿਸ਼ ਦੇ ਵਿੱਚ, ਜੋ ਵੀ ਤੁਹਾਨੂੰ ਲੈਂਗੁਏਜ ਚੰਗੀ ਲੱਗਦੀ ਹੈ ਉਸ ਨੂੰ ਉਸੇ ਹੀ ਭਾਸ਼ਾ ਦੇ ਵਿੱਚ ਤੁਸੀਂ ਬੋਲ ਸਕਦੇ ਹੋ। ਇਸ ਤਰ੍ਹਾਂ ਬੋਲਦੇ ਹੋਏ ਜੋ ਵੀ ਤੁਹਾਡੀ ਇੱਛਾ ਹੈ ਉਹ ਤੁਸੀਂ ਬੋਲ ਸਕਦੇ ਹੋ। ਜੋ ਵੀ ਤੁਹਾਡੀ ਇੱਛਾ ਹੋਵੇਗੀ ਉਹ ਸੱਚੀ ਹੋਣੀ ਚਾਹੀਦੀ ਹੈ। ਸੰਗਤ ਜੀ, ਇਹ ਉਪਾਅ ਤਾਂ ਹੀ ਅਸਰ ਕਰੇਗਾ ਜੇਕਰ ਅਸੀਂ ਭਾਵਨਾ ਦੇ ਨਾਲ ਆਪਣੇ ਦਿਲ ਤੋਂ ਇਹਨਾਂ ਨੂੰ ਕਰਦੇ ਹਾਂ। ਜੇਕਰ ਆਪਾਂ ਉੱਪਰਲੇ ਮਨੋਂ ਕਰਦੇ ਹਾਂ ਤਾਂ ਇਹ ਉਪਾਅ ਸਾਨੂੰ ਕਿਸੇ ਵੀ ਤਰ੍ਹਾਂ ਕੋਈ ਵੀ ਅਸਰ ਨਹੀਂ ਦੇਵੇਗਾ। ਇਸ ਤਰ੍ਹਾਂ ਸਾਧ ਸੰਗਤ ਜੀ, ਤੁਸੀਂ ਨਮਕ ਦੇ ਵੱਲ ਦੇਖਦੇ ਹੋਏ ਇਹ ਬੋਲਣਾ ਕਿ ਨਮਕ ਦੀ ਐਨਰਜੀ, ਇਹ ਨਮਕ ਦੀ ਸ਼ਕਤੀ ਮੇਰੀ ਜੋਬ ਲੱਗ ਜਾਵੇ, ਜਾਂ ਫਿਰ ਸਾਧ ਸੰਗਤ ਜੀ ਇਹ ਨਮਕ ਦੀ ਐਨਰਜੀ ਮੇਰੇ ਬੱਚਿਆਂ ਦੀ ਜ਼ਿੰਦਗੀ ਸਫਲ ਹੋ ਜਾਵੇ, ਉਹਨਾਂ ਨੂੰ ਨੰਬਰ ਵਧੀਆ ਹੋਣ। ਇਸ ਤਰ੍ਹਾਂ ਸੰਗਤ ਜੀ, ਜੋ ਵੀ ਤੁਹਾਡੀ ਇੱਛਾ ਹੈ ਉਹ ਤੁਸੀਂ ਨਮਕ ਨੂੰ ਦੇਖਦੇ ਹੋਏ ਇਸ ਤਰੀਕੇ ਦੇ ਨਾਲ ਤੁਸੀਂ ਬੋਲਣੀ ਹੈ। ਕਹਿਣ ਤੋਂ ਭਾਵ ਕਿ ਸੰਗਤ ਜੀ, ਜੋ ਵੀ ਤੁਹਾਡੀ ਵਿਸ਼ ਹੈ ਤੁਸੀਂ ਉਸ ਤੋਂ ਮੰਗ ਲੈਣੀ ਹੈ। ਪਰ ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਜਦੋਂ ਵੀ ਤੁਸੀਂ ਕੋਈ ਵੀ ਵਿਸ਼ ਮੰਗਣੀ ਹੈ ਤਾਂ ਉਹ ਇੱਕ ਹੋਣੀ ਚਾਹੀਦੀ ਹੈ। ਇੱਦਾਂ ਨਹੀਂ ਕਿ ਤੁਸੀਂ ਇੱਕ ਵਾਰ ਦੇ ਵਿੱਚ ਚਾਰ ਪੰਜ ਇਕੱਠੀਆਂ ਵਿਸ਼ ਨੂੰ ਤੁਸੀਂ ਬੋਲੋ। ਇੱਕ ਵਿਸ਼ ਨੂੰ ਤੁਸੀਂ ਤਿੰਨ ਦਿਨ ਲਗਾਤਾਰ ਕਰਨਾ ਹੈ ਤੇ ਤਿੰਨ ਦਿਨ ਦੇ ਬਾਅਦ ਵਿੱਚ ਤੁਸੀਂ ਇਸ ਉਪਾਅ ਨੂੰ ਦੁਬਾਰਾ ਸ਼ੁਰੂ ਕਰੋਗੇ ਤਾਂ ਤੁਸੀਂ ਉਹ ਦੂਸਰੀ ਵਿਸ਼ ਹੋਵੇਗੀ, ਉਸ ਨੂੰ ਤੁਸੀਂ ਤਿੰਨ ਦਿਨਾਂ ਦੇ ਬਾਅਦ ਰਿਪੀਟ ਕਰ ਸਕਦੇ ਹੋ। ਇਸ ਤਰ੍ਹਾਂ ਸਾਧ ਸੰਗਤ ਆਪਣੀ ਵਿਸ਼ ਮੰਗਣ ਤੋਂ ਬਾਅਦ ਜੋ ਨਮਕ ਹੋਵੇਗਾ ਉਸ ਨੂੰ ਤੁਸੀਂ ਸ਼ੂ ਲਿਆ ਸੀ ਉਹਦੇ ਵਿੱਚ ਪਾ ਦੇਣਾ ਤੇ ਸ਼ੂ ਦੇ ਵਿੱਚ ਨਮਕ ਪਾਉਣ ਤੋਂ ਬਾਅਦ ਜੋ ਅਸੀਂ ਉਹ ਉਪਾਅ ਕਰ ਰਹੇ ਹਾਂ ਇਹ ਰਾਤ ਨੂੰ ਸੌਣ ਤੋਂ ਪਹਿਲਾਂ ਕਰਨਾ। ਫਿਰ ਉਸ ਸ਼ੂ ਨੂੰ ਤੁਸੀਂ ਆਪਣੇ ਬੈੱਡ ਦੇ ਕੋਲ ਰੱਖ ਲੈਣਾ। ਧਿਆਨ ਰੱਖਣਾ ਕਿ ਬੈੱਡ ਦੇ ਕੋਲ ਹੀ ਉਸ ਨੂੰ ਰੱਖਿਓ, ਕਿਉਂਕਿ ਵਾਸਤੂ ਸ਼ਾਸਤਰ ਦੇ ਅਨੁਸਾਰ ਬੈੱਡ ਦੇ ਨੀਚੇ ਕੋਈ ਵੀ ਚੀਜ਼ ਨਹੀਂ ਰੱਖਣੀ ਚਾਹੀਦੀ। ਇਸ ਕਰਕੇ ਸ਼ੂਜ਼ ਨੂੰ ਬੈੱਡ ਦੇ ਨੀਚੇ ਨਾ ਰੱਖਿਓ, ਬੈੱਡ ਦੇ ਕੋਲ ਰੱਖ ਲਓ। ਫਿਰ ਇਸੇ ਤਰ੍ਹਾਂ ਸਾਧ ਸੰਗਤ ਜੀ, ਜਦੋਂ ਦੂਸਰੇ ਦਿਨ ਤੁਸੀਂ ਇਹ ਉਪਾਅ ਰਿਪੀਟ ਕਰਨਾ ਹੈ ਤਾਂ ਸੇਮ ਹੀ ਉਸੇ ਜੁੱਤੇ ਦੇ ਵਿੱਚ ਨਮਕ ਤੁਸੀਂ ਪਾਉਣਾ ਹੈ ਤੇ ਉਹ ਨਮਕ ਨੂੰ ਦੇਖਦੇ ਹੋਏ ਇਸ ਤਰ੍ਹਾਂ ਆਪਣੀ ਵਿਸ਼ ਨੂੰ ਰਿਪੀਟ ਕਰਕੇ ਜੋ ਤੁਹਾਡਾ ਸ਼ੂ ਹੋਵੇਗਾ ਉਸ ਵਿੱਚ ਨਮਕ ਨੂੰ ਪਾ ਲੈਣਾ ਹੈ। ਸੇਮ ਇਸੇ ਤਰੀਕੇ ਨਾਲ ਤੁਸੀਂ ਆਪਣੀ ਵਿਸ਼ ਨੂੰ ਰਿਪੀਟ ਕਰਨਾ ਦੂਸਰੇ ਦਿਨ, ਲਗਾਤਾਰ ਤਿੰਨ ਦਿਨ ਇਸੇ ਤਰ੍ਹਾਂ ਤੁਸੀਂ ਸ਼ੂਜ਼ ਦੇ ਵਿੱਚ ਨਵਾਂ ਨਮਕ ਪਾਉਣਾ, ਨਵੇਂ ਨਮਕ ਦੇ ਨਾਲ ਉਪਾਅ ਕਰਨਾ ਹੈ। ਇਸੇ ਤਰ੍ਹਾਂ ਜਦੋਂ ਚੌਥਾ ਦਿਨ ਹੋਵੇਗਾ ਤੇ ਜਿਸ ਸ਼ੂਜ਼ ਦੇ ਵਿੱਚ ਤੁਸੀਂ ਨਮਕ ਪਾਇਆ ਹੋਵੇਗਾ, ਉਸ ਨੂੰ ਝਾੜ ਕੇ ਤੁਸੀਂ ਕਿਸੇ ਕਾਗਜ਼ ਦੇ ਉੱਪਰ ਨਮਕ ਨੂੰ ਸਾਰਾ ਕੱਢ ਲਓ। ਇਸ ਤਰ੍ਹਾਂ ਸਾਧ ਸੰਗਤ ਜੀ, ਜੇਕਰ ਤੁਸੀਂ ਇਸ ਨਮਕ ਨੂੰ ਕਿਸੇ ਬਰਤਨ ਦੇ ਵਿੱਚ ਕੱਢਿਆ ਹੈ ਤਾਂ ਤੁਸੀਂ ਸਿੰਕ ਦੇ ਵਿੱਚ ਉੱਪਰੋਂ ਪਾਣੀ ਚਲਾ ਕੇ ਜਲ ਪ੍ਰਵਾਹ ਕਰ ਸਕਦੇ ਹੋ, ਤੇ ਜੇਕਰ ਤੁਸੀਂ ਕਿਸੇ ਪੇਪਰ ਦੇ ਉੱਪਰ ਕੱਢਿਆ ਹੈ, ਇਸ ਨੂੰ ਤੁਸੀਂ ਕਿਤੇ ਬਾਹਰ ਜਾ ਕੇ ਮਿੱਟੀ ਦੇ ਵਿੱਚ ਵੀ ਤੁਸੀਂ ਦਬਾ ਕੇ ਆ ਸਕਦੇ ਹੋ। ਇਹਨਾਂ ਕਰਕੇ ਤੁਸੀਂ ਬਿਲਕੁਲ ਸਾਧ ਸੰਗਤ ਜੀ ਭੁੱਲ ਜਾਣਾ ਹੈ, ਆਪਣੇ ਦਿਮਾਗ ਵਿੱਚ ਇਹ ਨਹੀਂ ਲੈ ਕੇ ਆਉਣਾ ਕਿ ਮੈਂ ਇਹ ਉਪਾਅ ਕੀਤਾ ਸੀ ਤੇ ਮੈਨੂੰ ਇਸ ਦਾ ਕੋਈ ਫਲ ਨਹੀਂ ਮਿਲਿਆ। ਕਿਉਂਕਿ ਮੇਨ ਗੱਲ ਇਹ ਹੁੰਦੀ ਹੈ ਸੰਗਤ ਜੀ ਕਿ ਆਪਾਂ ਉਪਾਅ ਕਰ ਲੈਂਦੇ ਹਾਂ, ਉਪਾਅ ਕਰਨ ਤੋਂ ਬਾਅਦ ਦੇ ਵਿੱਚ ਆਪਾਂ ਸੋਚਦੇ ਰਹਿੰਦੇ ਹਾਂ ਕਿ ਸਾਨੂੰ ਕੋਈ ਫਰਕ ਨਹੀਂ ਪਿਆ, ਅਸੀਂ ਉਪਾਅ ਕੀਤਾ ਸੀ। ਫਿਰ ਸਾਡਾ ਜੋ ਜਿੰਨਾ ਪ੍ਰੋਸੈਸ ਚੱਲ ਰਿਹਾ ਹੁੰਦਾ, ਕਿਉਂਕਿ ਪਰਮਾਤਮਾ ਨੂੰ ਸਭ ਦਾ ਫਿਕਰ ਹੈ, ਜਿਵੇਂ ਆਪਣੇ ਬਾਕੀ ਦੇ ਸਾਰੇ ਕੰਮ ਤਾਂ ਹੋ ਹੀ ਰਹੇ ਹੁੰਦੇ ਹਨ, ਇਸ ਕਰਕੇ ਉਪਾਅ ਦਾ ਜੋ ਵੀ ਪ੍ਰੋਸੈਸ ਹੁੰਦਾ ਹੈ ਸੰਗਤ ਜੀ, ਉਹ ਸ਼ੁਰੂ ਹੋ ਜਾਂਦਾ ਹੈ ਤੇ ਇਸ ਤਰ੍ਹਾਂ ਥੋੜ੍ਹਾ ਟਾਈਮ ਜ਼ਰੂਰ ਲੱਗਦਾ ਹੈ। ਇਸ ਕਰਕੇ ਆਪਣੇ ਮਨ ਦੇ ਵਿੱਚ ਸਬਰ ਸੰਤੋਖ ਹੋਣਾ ਚਾਹੀਦਾ ਹੈ। ਜਿੱਥੇ ਆਪਾਂ ਇਹ ਗੱਲ ਆਪਣੇ ਮਨ ਦੇ ਵਿੱਚ ਸੋਚਦੇ ਹਾਂ ਕਿ ਕੁਝ ਹੋ ਨਹੀਂ ਰਿਹਾ, ਤਾਂ ਸੰਗਤ ਜੀ ਉੱਥੇ ਐਨਰਜੀ ਘੱਟ ਜਾਂਦੀ ਹੈ। ਇਸੇ ਤਰ੍ਹਾਂ ਸਾਧ ਸੰਗਤ, ਇਸ ਉਪਾਅ ਨੂੰ ਜੇਕਰ ਤੁਸੀਂ ਕਰਦੇ ਹੋ ਤਾਂ ਇਹ ਸਾਰੀ ਜ਼ਿੰਦਗੀ ਤੁਹਾਡੇ ਕੰਮ ਆਵੇਗਾ। ਇਹ ਰੈਮਡੀ ਜੋ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇਹ ਤੁਹਾਡੇ ਲਈ ਸਾਰੀ ਜ਼ਿੰਦਗੀ ਵਿੱਚ ਕੰਮ ਆਉਣ ਵਾਲੀ ਹੈ। ਕਹਿਣ ਤੋਂ ਭਾਵ ਕਿ ਇਸ ਉਪਾਅ ਨੂੰ ਕਰਨ ਦੇ ਸਮੇਂ ਜੋ ਵੀ ਤੁਸੀਂ ਵਿਸ਼ ਮੰਗੀਆਂ ਨੇ, ਉਹ ਤੁਹਾਡੀਆਂ ਪੂਰੀਆਂ ਹੋਣਗੀਆਂ। ਬਸ ਤੁਸੀਂ ਆਪਣੇ ਮਨ ਦੇ ਵਿੱਚ ਵਿਸ਼ਵਾਸ, ਸ਼ਰਧਾ ਰੱਖਣੀ ਹੈ, ਭਾਵਨਾ ਰੱਖਣੀ ਹੈ। ਇਸ ਤੋਂ ਇਲਾਵਾ ਇੱਕ ਵਿਸ਼ ਮੰਗਣ ਤੋਂ ਬਾਅਦ ਦੇ ਵਿੱਚ ਤਿੰਨ ਦਿਨ ਲਗਾਤਾਰ ਉਪਾਅ ਕਰਨ ਤੋਂ ਬਾਅਦ ਅਗਰ ਤੁਸੀਂ ਦੂਸਰੀ ਵਿਸ਼ ਮੰਗਣਾ ਚਾਹੁੰਦੇ ਹੋ ਤਾਂ ਤੁਸੀਂ ਚੌਥੇ ਪੰਜਵੇਂ ਦਿਨ ਉਸ ਵਿਸ਼ ਨੂੰ ਤੁਸੀਂ ਰਿਪੀਟ ਕਰ ਸਕਦੇ ਹੋ। ਇਹ ਬਹੁਤ ਹੀ ਚਮਤਕਾਰੀ ਉਪਾਅ ਹੈ ਤੇ ਬਸ ਇਸ ਗੱਲ ਦਾ ਧਿਆਨ ਰੱਖਿਓ ਕਿ ਜਿਸ ਦੇ ਲਈ ਤੁਸੀਂ ਉਪਾਅ ਕਰ ਰਹੇ ਹੋ, ਤੁਸੀਂ ਉਸੇ ਦਾ ਹੀ ਸ਼ੂਜ਼ ਲੈਣਾ ਹੈ ਤੇ ਆਪਣੇ ਮਨ ਦੇ ਵਿੱਚ ਇਹ ਚੀਜ਼ ਨਹੀਂ ਲੈ ਕੇ ਆਉਣੀ ਕਿ ਇਸ ਉਪਾਅ ਨੂੰ ਕਰਨ ਦੇ ਨਾਲ ਪਤਾ ਨਹੀਂ ਮੈਨੂੰ ਫਲ ਮਿਲੇਗਾ ਜਾਂ ਨਹੀਂ ਮਿਲੇਗਾ, ਪਤਾ ਨਹੀਂ ਮੇਰਾ ਕੰਮ ਹੋਵੇਗਾ ਜਾਂ ਨਹੀਂ ਹੋਵੇਗਾ। ਸਾਧ ਸੰਗਤ ਜੀ, ਇਸੇ ਤਰ੍ਹਾਂ ਸੋਚਣ ਦੇ ਨਾਲ ਫਿਰ ਸਾਨੂੰ ਫਾਇਦਾ ਨਹੀਂ ਹੋਵੇਗਾ। ਅੱਜ ਦੀ ਛੋਟੀ ਜਿਹੀ ਉਪਾਅ ਦੀ ਜਿਹੜੀ ਵੀਡੀਓ ਹੈ, ਉਹ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।